ਕਮਲ ਕੌਰ ਮਾਮਲੇ 'ਚ ਬਹੁਤ ਵੱਡਾ ਮੋੜ ਆ ਗਿਆ ਸਾਹਮਣੇ। ਇੱਕ ਵਕੀਲ ਦੇ ਬਿਆਨ ਸੁਣਾਉਣ ਜਾ ਰਹੇ ਹਰਪਾਲ ਸਿੰਘ ਖਾਰਾ, ਜੋ amritpal mehron ਦੇ ਵਕੀਲ। ਪਹਿਲਾਂ ਇਹ ਵੀਡੀਓ ਸੁਣੋ, ਅਗਲੇ ਵਿਚਾਰ ਫਿਰ ਸਾਂਝੇ ਕਰਦੇ ਹਾਂ। ਕੀ ਕਹਿਣਾ ਵਕੀਲ ਦਾ।
ਅੰਮ੍ਰਿਤਪਾਲ ਸਿੰਘ ਮਹਿਰੋਂ ਵਾਲਾ ਕੇਸ ਹੈ, ਇਹ ਟਿਕ ਪਾਊਗਾ ਅਦਾਲਤ ਦੇ ਵਿੱਚ?
ਨਹੀਂ, ਇਹ ਟਿਕਣ ਵਾਲਾ ਕੇਸ ਨਹੀਂ। ਜਿੰਨਾ ਮਰਜ਼ੀ ਕਰ ਲੈਣ, ਜੋ ਮਰਜ਼ੀ ਇਨਵੈਸਟੀਗੇਸ਼ਨ ਕਰ ਲੈਣ, ਇਹ ਪਹਿਲੀ FIR ਹੀ ਕਰਕੇ ਇਹ ਪਛਤਾਉਣਗੇ। ਇਹਨਾਂ ਨੇ FIR ਹੀ ਗਲਤ ਕਰ ਦਿੱਤੀ। ਜਿਹੜਾ ਬੰਦਾ ਉਹਨਾਂ ਦੇ ਇੰਨਾ ਕੱਟੜ ਵੈਰੀ ਹੈ, ਉਹ ਉਹਨਾਂ ਦੇ ਘਰੇ ਨਹੀਂ ਜਾ ਸਕਦਾ। ਪੋਸੀਬਲ ਹੀ ਹੈ ਨਹੀਂ, ਕਿਵੇਂ ਜਾਊਗਾ?
ਤੇ ਜੇ ਪੁਲਿਸ ਕੋਲੇ ਕੋਈ ਸਬੂਤ ਹੋਏ ਫਿਰ?
ਪੁਲਿਸ ਕੋਲ ਕੋਈ ਸਬੂਤ ਨਹੀਂ ਹੁੰਦਾ।
ਕੰਚਨ ਨੂੰ ਮਾਰਿਆ ਕਿਹਨੇ ਹੈ?
ਕੰਚਨ ਨੂੰ ਮਾਰਨ ਦੀ ਗੱਲ ਇਸ ਤਰ੍ਹਾਂ ਹੈ, ਤੇ ਦੋ ਬੰਦੇ ਫੜੇ ਨੇ, ਇਹਨਾਂ ਤੋਂ ਅੱਜ ਪੁੱਛੋ ਪੁਲਿਸ ਦੇ ਕੋਲ ਬੰਦਾ ਇਹ ਜਨਾਨੀ ਮਾਰੀ, ਕਹਿਣਗੇ ਮਾਰੀ। ਕਾਰਨ ਕੀ? ਪ੍ਰੈਸ਼ਰ। ਜਦੋਂ ਉਹਨਾਂ ਨੂੰ ਤੁਸੀਂ ਪਾਸੇ ਲੈ ਜਾਓਗੇ, ਚਲਾਨ ਪੇਸ਼ ਹੋ ਜਾਊਗਾ, ਜੇਲ੍ਹ ਚਲੇ ਜਾਣਗੇ, ਇਹ ਬੰਦੇ ਕਹਿਣਗੇ ਅਸੀਂ ਮਾਰੀ ਨਹੀਂ।
ਤੁਸੀਂ ਮਿਲੇ ਹੋ ਉਹਨਾਂ ਮੁੰਡਿਆਂ ਨੂੰ ਜਿਨ੍ਹਾਂ ਤੇ ਐਲੀਗੇਸ਼ਨ ਨੇ, ਜਿਨ੍ਹਾਂ ਨੇ ਕੰਚਨ ਦਾ ਮਰਡਰ ਕੀਤਾ, ਦੋ ਮੁੰਡੇ ਜਿਹੜੇ ਨੇ?
ਮੈਂ ਬਾਹਰ ਗਿਆ ਸੀ, ਪਹਿਲਾਂ ਮੇਰੇ ਜੂਨੀਅਰ ਪੇਸ਼ ਹੋਇਆ ਸੀ ਰਣਜੋਤ ਸਿੰਘ ਭੁੱਲਰ, ਤਾਂ ਅੱਜ ਮੈਂ ਪੇਸ਼ ਹੋਇਆ। ਰਿਮਾਂਡ ਦੇ ਵਿੱਚ ਮੈਂ ਬਹਿਸ ਕਰਕੇ ਆਇਆ।
Amritpal Singh Mehron UAE ਫਰਾਰ ਹੋ ਗਿਆ ਫਲਾਈਟ ਫੜ ਕੇ ਮਰਡਰ ਤੋਂ ਬਾਅਦ। ਅੰਮ੍ਰਿਤਪਾਲ ਸਿੰਘ ਨੂੰ ਪੇਸ਼ ਹੋਣਾ ਚਾਹੀਦਾ ਸੀ, ਇਨਵੈਸਟੀਗੇਸ਼ਨ ਜੁਆਇਨ ਕਰਨੀ ਚਾਹੀਦੀ ਸੀ।
ਗਿਆ ਹੈ ਜਾਂ ਨਹੀਂ ਗਿਆ, ਜਾਂ ਪੁਲਿਸ ਦੀ ਗ੍ਰਿਫਤ ਦੇ ਵਿੱਚ ਹੈ। ਤਾਂ ਤੁਸੀਂ ਲਫ਼ਜ਼ ਕਿਹਾ ਕਿ ਜੇ ਮੈਂ ਜਾਊਂਗਾ ਤੇ ਪੰਜ ਸੱਤ ਮਾਰ ਕੇ ਜਾਊਂਗਾ, ਇਹੀ ਲਫ਼ਜ਼ ਕਿਹਾ ਨਾ ਉਹਨੇ। It means India ਤੋਂ ਬਾਹਰ ਨਹੀਂ ਗਿਆ। Amritpal mehron ਦੀ ਆਵਾਜ਼ ਹੈ ਜਾਂ ਨਹੀਂ ਹੈ, ਜਦ ਤੀਕਰ FSL ਦੇ ਵਿੱਚੋਂ ਵੀਡੀਓ ਉਹ ਨਹੀਂ ਆਉਂਦੀ, ਉਹਦਾ 65B ਦਾ ਸਰਟੀਫਿਕੇਟ ਨਹੀਂ ਆਉਂਦਾ, ਇਹ ਕਿਹਦੇ ਮੋਬਾਈਲ 'ਚੋਂ ਆਈ ਹੈ, FSL clear ਕਰੂਗੀ ਕਿ ਵਾਕਿਆ ਹੀ ਆਵਾਜ਼ ਉਸ ਦੀ ਹੈ, ਚਾਹੇ FSL ਕਹਿ ਵੀ ਦੇ amritpal mehron ਦੀ ਸਟੇਟਮੈਂਟ ਸਹੀ ਹੈ ਜਾਂ ਗਲਤ ਹੈ, ਪਰ ਉਹ ਅੱਜ ਦੇ ਹਾਲਾਤ ਇਹਨਾਂ ਤੇ ਬਾਈਂਡਿੰਗ ਨਹੀਂ। ਉਹ ਜੋ ਮਰਜ਼ੀ ਕਹਿ ਦੇ, ਕੀ ਪਤਾ ਉਹਦੇ ਤੋਂ ਕੁਹਾਰਿਆ ਕੋਈ।
ਪੁਲਿਸ ਕਹਿੰਦੀ ਹੈ ਕਿ ਅੰਮ੍ਰਿਤਪਾਲ ਸਿੰਘ ਮਹਿਰੋਂ ਦੇ ਸਾਥੀ ਪਹਿਲਾਂ ਕੁਝ ਹੋਰ ਕਹਿ ਰਹੇ ਸੀ, ਫਿਰ ਜਦੋਂ ਉਹਨਾਂ ਨੂੰ ਪਤਾ ਲੱਗਿਆ ਕਿ amritpal mehron ਤਾਂ UAE ਭੱਜ ਗਿਆ ਸਾਨੂੰ ਇਕੱਲਾ ਛੱਡ ਕੇ, ਉਸ ਤੋਂ ਬਾਅਦ ਕਹਿੰਦੇ ਬਿਆਨ ਹੁਣ ਹੌਲੀ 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 ਬਦਲਣ ਲੱਗੇ ਆ।
ਨਹੀਂ,
ਉਹ ਕਹਿ ਰਹੇ ਆ ਕਿ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਸਾਡੇ ਨਾਲ ਸੀਗਾ ਉਸ ਵੇਲੇ ਜਦੋਂ ਮਾਰਿਆ, ਉਹਨੇ ਇਸ਼ਾਰਾ ਕੀਤਾ ਔਰ ਅਸੀਂ ਕੁੜੀ ਮਾਰ।
ਮੈਂ ਤੁਹਾਨੂੰ ਦੱਸਣਾ ਮੈਂ ਤੁਹਾਨੂੰ ਦੱਸਣਾ, ਜਿਹੜੀ ਸਟੇਟ ਹੁੰਦੀ ਹੈ ਨਾ ਜੀ, ਸਟੇਟ ਕੀ ਕਰਦੀ ਹੈ, ਤੁਹਾਡੇ ਪਹਿਲਾਂ ਗਰੁੱਪ ਨੂੰ ਪਾੜ, ਉਹਨੇ ਇੱਕ ਕੌਰ ਲਾ ਕੇ ਕਿੰਨੇ ਬੰਦਿਆਂ ਨੂੰ ਠੱਗੀ ਮਾਰੀ ਹੋਣੀ, ਆਪਦਾ ਧਰਮ ਦੂਜਾ ਦਿਖਾ ਕੇ ਉਹ ਲੋਕਾਂ ਨੂੰ ਆਪਦੇ ਜਾਲ 'ਚ ਫਸਾ ਕੇ, ਜਾਂ ਲੋਕਾਂ ਨਾਲ ਕੋਈ ਫਰਾਡ ਹੈ, ਇਹਦੇ ਤੇ ਇਨਕੁਆਰੀ ਹੋਣੀ ਚਾਹੀਦੀ। ਉਹਨੂੰ ਨਾ ਚੇਂਜ ਕਰਨ ਦੀ ਕੀ ਲੋੜ ਪਈ? ਕੀ ਸਿੱਖ ਧਰਮ ਨੂੰ ਡੀਫੇਮ ਕਰਨ ਵਾਸਤੇ? ਦੇਖੋ।
ਹਾਂਜੀ, ਇਹ ਜੋ ਹਰਪਾਲ ਸਿੰਘ ਖਾਰਾ ਜੋ amritpal mehron ਦੇ ਵਕੀਲ ਆ, ਜਿਹਦਾ ਕਹਿਣਾ ਬਈ ਪਹਿਲੇ ਨੰਬਰ ਤੇ ਤਾਂ ਆਪਾਂ ਇਹ ਦੱਸ ਦਈਏ ਵੀ ਜਿਹੜਾ ਕਿ amritpal mehron ਨੂੰ ਕਹਿੰਦੇ ਸੀ ਵੀ ਦੁਬਈ ਫਰਾਰ ਹੋ ਗਿਆ, ਦੁਬਈ ਦੇ ਵਿੱਚ ਨਹੀਂ, ਇੰਡੀਆ ਦੇ ਵਿੱਚ ਹੀ ਆ ਉਹ। ਤੇ ਜਿਹੜਾ ਕਿ ਕਮਲ ਕੌਰ ਦੇ ਕਤਲ ਦੇ ਵਿੱਚ ਇਹ ਪੁਲਿਸ ਵਾਲਿਆਂ ਤੋਂ ਹਾਲੇ ਤੱਕ ਸਬੂਤ ਪੇਸ਼ ਨਹੀਂ ਹੋਏ।
ਇਹ ਜੋ ਵਕੀਲ ਦਾ ਕਹਿਣਾ ਗਾ, ਕਿਉਂਕਿ ਜਿਹੜੇ ਹਿਸਾਬ ਨਾਲ ਇਹਨਾਂ ਦੇ ਜਿਹੜੇ ਫੋਨ ਸੀ, ਇਹ ਦੱਸ ਰਹੇ ਆ ਵੀ amritpal mehron ਉਹਨਾਂ ਦੇ ਘਰੇ ਗਿਆ ਸੀ, ਉੱਥੇ ਜਾ ਕੇ ਇਹਨਾਂ ਦੇ ਬਿਆਨ ਬਦਲ ਜਾਂਦੇ ਆ। ਤਾਂ ਹੁਣ ਸਾਰਾ ਮਾਮਲਾ ਇਹ ਝੂਠਾ ਪੈਂਦਾ ਨਜ਼ਰ ਆਉਂਦਾ, ਜੋ ਕਿ ਇਹ ਹਰਪਾਲ ਸਿੰਘ ਖਾਰਾ ਵਕੀਲ ਦਾ ਕਹਿਣਾ। ਵੀਡੀਓ ਤੁਸੀਂ ਸੁਣੀ ਲਈ ਵੀ ਜਿਹੜੇ ਕਿ ਇਹਨਾਂ ਦੇ ਸਾਥੀ ਹੈਗੇ, ਕੋਰਟ ਦੇ ਵਿੱਚ ਸਬੂਤ ਪੇਸ਼ ਪੁਲਿਸ ਤੋਂ ਨਹੀਂ ਹੋਏ ਤੇ ਇਸ ਕਰਕੇ ਕੋਰਟ ਸਬੂਤ ਚੋਂ ਭਾਲਦੀ ਆ ਤੇ ਖੁਦ ਪੁਲਿਸ ਵਾਲਾ ਗਵਾਹ ਬਣ ਨਹੀਂ ਸਕਦਾ ਹੁੰਦਾ, ਤਾਂ ਇਸ ਕਰਕੇ ਪੁਲਿਸ ਦੀ ਨਹੀਂ ਚੱਲਦੀ ਤੇ ਜਿਹੜੇ ਸਬੂਤ ਹੁੰਦੇ ਆ ਤਾਂ ਉਹ ਇਹਨਾਂ ਕੋਲੇ ਹੈ ਨਹੀਂ। ਜਿਵੇਂ ਕਿ ਹੁਣ ਇਹ ਵਕੀਲ ਦਾ ਕਹਿਣਾ ਹੈਗਾ ਵੀ ਜਿਹੜੇ ਕਿ ਇਹਨਾਂ ਤੇ ਜਿੰਨੇ ਵੀ ਦੋਸ਼ ਲੱਗੇ ਆ, ਜਿਹੜੇ ਕਿ ਇਹਨਾਂ ਦੇ ਅੰਮ੍ਰਿਤਪਾਲ ਦੇ ਜਿਹੜੇ ਸਾਥੀ ਆ, ਹਾਲਾਂਕਿ ਕਤਲ ਜ਼ਰੂਰ ਕੀਤਾ ਪਰ ਇਹਨਾਂ ਤੋਂ ਕੋਰਟ ਦੇ ਵਿੱਚ ਸਬੂਤ ਪੇਸ਼ ਨਹੀਂ ਹੋਏ ਤੇ ਇਸ ਆਧਾਰ ਨਾਲ ਹੁਣ 100% ਬਰੀ ਵੀ ਹੋ ਸਕਦੇ ਆ। ਤੇ ਪਰ ਜਿਹੜੀ ਰਹਿ ਗਈ ਗੱਲ ਸਰੈਂਡਰ ਕਰਨ ਦੀ, ਉਹ ਇੱਕ ਹਵਾ ਸੀ, ਜੋ ਅੰਮ੍ਰਿਤਪਾਲ ਦੇ ਵਕੀਲ ਦਾ ਇਹਦਾ ਕਹਿਣਾ ਹੈਗਾ ਹਰਪਾਲ ਸਿੰਘ ਖਾਰਾ ਦਾ, ਵੀ ਜੋ ਉਹ ਇੱਕ ਐਵੇਂ ਆਪਾਂ ਕਹਿ ਦਈਏ ਵੀ ਹਵਾ ਉਡਾਈ ਹੋਈ ਗਈ ਸੀ ਵੀ ਅੰਮ੍ਰਿਤਪਾਲ ਆਪਣੇ ਆਪ ਨੂੰ ਸਰੈਂਡਰ ਕਰਨ ਜਾ ਰਿਹਾ, ਉਹ ਸਰਾਸਰ ਸਾਰੀ ਖਬਰ ਹੀ ਝੂਠ ਸੀ। ਤੇ ਜਿਹੜੀ ਆਹ ਵੀ ਝੂਠ ਸੀ ਵੀ ਅੰਮ੍ਰਿਤਪਾਲ ਦੁਬਈ ਫਰਾਰ ਹੋ ਗਿਆ, ਇਹ ਪੰਜਾਬ ਦੇ ਵਿੱਚ ਸੀ, ਇੰਡੀਆ ਦੇ ਵਿੱਚ ਸੀ, ਜੋ ਹਰਪਾਲ ਸਿੰਘ ਵਕੀਲ ਆ ਜੋ ਖਾਰਾ, ਉਹਨਾਂ ਦਾ ਕਹਿਣਾ ਹੈ। ਪੰਜਾਬ ਪੁਲਿਸ ਨੇ ਚਾਰੇ ਪਾਸੇ ਛਾਪੇਮਾਰੀ ਸ਼ੁਰੂ ਕਰਤੀ, ਪਰ amritpal mehron ਇਹਨਾਂ ਨੂੰ ਫਿਰ ਵੀ ਨਹੀਂ ਮਿਲਿਆ, ਹੈਗਾ ਪੰਜਾਬ 'ਚ ਹੀ ਸੀ। ਉਹ ਤਾਂ ਇੱਕ ਝਲਸਾ ਸੀ ਜਿਹੜਾ ਕਿ ਕਿਸੇ ਨੇ ਕਹਿ ਦਿੱਤਾ ਵੀ ਉਹ ਦੁਬਈ ਫਰਾਰ ਹੋ ਗਿਆ। ਇਹ ਇੱਕ ਹਵਾ ਉਡਾਈ ਗਈ ਸੀ ਤੇ ਪਰ ਇੰਡੀਆ ਦੇ ਵਿੱਚ ਸੀ amritpal mehron, ਜੋ ਹਰਪਾਲ ਸਿੰਘ ਖਾਰਾ ਉਹਨਾਂ ਦੇ ਵਕੀਲ ਦਾ ਕਹਿਣਾ ਹੁਣ ਇਹ। ਤੇ ਪਰ ਹੁਣ ਪੂਰਾ ਮਾਮਲਾ ਅੱਗੇ ਕੀ ਹੋਇਆ, ਕਿਉਂਕਿ ਜਿਹੜੇ ਹਿਸਾਬ ਨਾਲ ਲੋਕ ਕਹਿ ਰਹੇ ਸੀ ਵੀ ਅੰਮ੍ਰਿਤਪਾਲ ਸਰੈਂਡਰ ਕਰੂ, ਪਹਿਲਾ ਨੰਬਰ ਤਾਂ ਇਹ ਦੱਸ ਦਈਏ ਜਿਹੜੀ ਪੰਜਾਬ ਪੁਲਿਸ, ਬਠਿੰਡਾ ਪੁਲਿਸ ਯਾਨੀ ਕਿ ਇਹਦੇ ਸਾਹਮਣੇ ਤਾਂ ਬਿਲਕੁਲ ਪੇਸ਼ ਨਹੀਂ ਕਰਨਗੇ, ਕਿਉਂਕਿ ਜਿਹੜਾ ਇਹ ਹਰਪਾਲ ਸਿੰਘ ਖਾਰਾ ਵਕੀਲ ਇਹਨਾਂ ਦਾ ਕਹਿਣਾ, ਜਿਹੜੇ ਹਿਸਾਬ ਨਾਲ ਸਾਡੇ ਪੰਜਾਬ ਦੇ ਵਿੱਚ ਐਨਕਾਊਂਟਰ ਹੋ ਰਹੇ ਆ, ਕੁਝ ਜਿਹੜੇ ਬੇਕਸੂਰ ਹੀ ਮਾਰ ਦਿੱਤੇ ਜਾਂਦੇ ਆ, ਇਹਨਾਂ ਨੇ ਤਾਂ ਫਿਰ ਵੀ ਇੱਕ ਕਤਲ ਕੀਤਾ, ਕਤਲ ਜ਼ਰੂਰ ਮੰਨਿਆ, ਪਰ ਇਹਨਾਂ ਤੋਂ ਕੋਰਟ ਦੇ ਵਿੱਚ ਜਿਹੜੇ ਜੱਜ ਸਬੂਤ ਮੰਗਦਾ ਹੁੰਦਾ ਉਹ ਇਹਨਾਂ ਤੋਂ ਪੱਕੇ ਤੌਰ ਤੇ ਨਹੀਂ ਪੇਸ਼ ਹੋਏ, ਇਸ ਕਰਕੇ ਹੁਣ 100% ਬਰੀ ਹੋ ਸਕਦੇ ਆ। ਇਹ ਜੋ ਵਕੀਲ ਦਾ ਕਹਿਣਾ ਹਰਪਾਲ ਸਿੰਘ ਖਾਰਾ ਦਾ। ਤੇ ਜੋ ਬਈ ਇਹ ਕਮਲ ਮਾਮਲੇ ਨੂੰ ਲੈ ਕੇ ਮਾਮਲਾ ਬਹੁਤ ਭਖ ਰਿਹਾ, ਕਿਉਂਕਿ ਜੇ ਗੱਲ ਕਰੀਏ ਲੂਥਰਾ ਦੀ, ਪ੍ਰੀਤ ਜੱਟੀ ਦੀ, ਹੋਰ ਵੀ ਕਈ ਯੂਟਿਊਬਰ ਸਾਰੇ ਸਾਹਮਣੇ ਆਏ ਆ ਜਦੋਂ ਦਾ ਇਹ ਮਾਮਲਾ ਭਖਿਆ। ਪਰ ਗੱਲ ਕਰੀਏ ਜੇ ਪੰਜਾਬ ਦੇ ਲੋਕਾਂ ਦੀ, ਕੁਝ 90-95% amritpal mehron ਦੇ ਹੱਕ ਦੇ ਵਿੱਚ ਆ ਤੇ ਕੁਝ 5% ਉਹਨਾਂ ਨੂੰ ਗਲਤ ਵੀ ਠਹਿਰਾਉਂਦੇ ਵੀ ਗਲਤ ਕੀਤਾ। ਤਾਂ ਜੀ ਪੰਜਾਬ ਦੇ ਪ੍ਰਤੀ ਆਪਣਾ ਚੈਨਲ ਆ, ਜੋ ਅੱਜ ਦੇ ਵਿਚਾਰ ਸੁਣੇ ਸਾਂਝੇ ਜ਼ਰੂਰ ਕਰਨੇ ਸੀ, ਜੋ ਕਿ ਹਰਪਾਲ ਸਿੰਘ ਵਕੀਲ ਆ ਜੋ ਉਹਨਾਂ ਦਾ ਕੀ ਕਹਿਣਾ ਦੱਸਿਆ ਜਾਂਦਾ ਵੀ ਇਹ ਸਭ ਝੂਠ ਆ, ਇਹਨਾਂ ਦੀ ਜਿੰਨੀਆਂ ਵੀ FIR ਦਰਜ ਹੋਈਆਂ ਉਹ ਸਭ ਝੂਠ ਆ, ਕਿਉਂਕਿ ਇਹਨਾਂ ਤੋਂ ਕੋਰਟ ਦੇ ਵਿੱਚ ਸਬੂਤ ਪੇਸ਼ ਨਹੀਂ ਹੋਏ। ਜਿਹੜਾ ਕਮਰ ਕਸਾ ਜਿਹੜੇ ਨਾਲ ਮਾਰਿਆ ਸੀ ਕਮਲ ਕੌਰ ਨੂੰ, ਉਹ ਉੱਥੇ ਮਚਾ ਦਿੱਤਾ ਗਿਆ ਸੀ ਤੇ ਹੋਰ ਕੋਈ ਇਹਨਾਂ ਤੋਂ ਸਬੂਤ ਪੇਸ਼ ਨਹੀਂ ਹੋਇਆ। ਜਿਹੜਾ ਵੈਪਨ ਕਹਿੰਦੇ ਸੀ ਉਹ ਵੀ ਨਹੀਂ ਪੇਸ਼ ਹੋਇਆ, ਇੱਕ ਫੋਨ ਜ਼ਰੂਰ ਸੀ ਇਹਨਾਂ ਕੋਲੇ, ਉਹਦੇ 'ਚ ਵੀ ਨਹੀਂ ਕੁਝ ਬਰਾਮਦ ਹੋਇਆ। ਇਸ ਕਰਕੇ 100% ਬਰੀ ਹੋ ਸਕਦੇ ਆ, ਇਹ ਵਕੀਲ ਦਾ ਕਹਿਣਾ। ਚਲੋ ਜੀ, ਫਿਰ ਤੋਂ ਅਪੀਲ ਕਰਦੇ ਹਾਂ, ਪੰਜਾਬ ਦੇ ਪ੍ਰਤੀ ਆਪਣਾ ਚੈਨਲ ਆ, ਪੰਜਾਬ ਦੇ ਪ੍ਰਤੀ ਗੱਲਬਾਤ ਕਰਦੇ ਰਹਿੰਦੇ ਹਾਂ। ਜਿੱਥੋਂ ਤੱਕ ਵੀਡੀਓ ਜਾਂਦੀ ਸ਼ੇਅਰ ਕਰਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਾਉਂਦੇ। ਮਿਲਦੇ ਹਾਂ ਕੱਲ੍ਹ ਨੂੰ ਨਵੇਂ ਟੌਪਿਕ ਤੇ। ਧੰਨਵਾਦ।